ਕੇਜਰੀਵਾਲ ਸਾਹਿਬ ਬਿਆਨ ਦੇ ਰਹੇ ਆ ਕਿ ram rahim ਚੌਵੀਆਂ ਘੰਟਿਆਂ 'ਚ ਮੈਂ ਬਰਗਾੜੀ ਕਾਂਡ ਦਾ ਮਸਲਾ ਸਾਰਾ ਹੱਲ ਹੱਲ ਕਰ ਦਊਂਗਾ। ਮੇਰਾ ਖਿਆਲ ਹੈ ਲਗਭਗ ਦੋ ਢਾਈ ਸੌ ਦਿਨ ਤੋਂ ਉੱਤੇ ਉਹ ਪਰੋਲ ਕੱਟ ਚੁੱਕਾ, ਤੇ ਜੇਲ੍ਹ ਹੀ ਉੱਥੇ ਉਹਦੇ ਘਰ ਬਣਾ ਦੇਣ, ਉਹਨੂੰ ਲੋੜ ਹੀ ਨਹੀਂ ਪਰੋਲ ਬਾਰ-ਬਾਰ ਜੋ ਆਉਂਦਾ ਉਹ। ਪਰ ਸਾਡੀ ਬਾਰ ਨੂੰ ਕਰੋ- ਪਰੋਲ ਦਾ ਕਾਨੂੰਨ ਕਿੱਥੇ ਜਾਂਦਾ? ਤੇ ਜੇ ਇਦਾਂ ਰੱਖਣੀ ਆ ਤਾਂ ਫਿਰ ਉਹ ਪਰੋਲ ਉਹਨੂੰ ਪੱਕੀ ਦੇ ਕੇ ਘਰੇ ਉੱਥੇ ਬਹਾਲ ਦਿਓ, ਘਰ ਉਹਦੇ ਆਪਣਾ ਮਾੜਾ ਮੋਟਾ ਜਿਹੜਾ ਆ ਉਹ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦੀ ਪੱਕੀ ਰਿਹਾਈ ਲਈ ਫਾਈਲ ਜਿਹੜੀ ਕੇਜਰੀਵਾਲ ਕੋਲ ਗਈ ਸੀ ਤੇ ਉਹ ਕੱਲ੍ਹ ਉਹਨਾਂ ਨੇ ਰਿਜੈਕਟ ਕਰ ਦਿੱਤੀ ਆ। ਮੈਂ ਸਮਝਦਾ ਇਹ ਸਿਆਸੀ ਰੋਟੀਆਂ ਸੇਕਣ ਵਾਲੇ ਜਿਹੜੇ ਪੰਜਾਬ ਦੀ ਰਾਜ ਸੱਤਾ ਦੇ ਵਿੱਚ ਪਹਿਲਾਂ ਜਦੋਂ ਇਹਨਾਂ ਨੇ ਬੈਠਣ ਦਾ ਤੋਂ ਪਹਿਲਾਂ ਲੋਕਾਂ ਨਾਲ ਬੜੇ ਵੱਡੇ ਪੱਧਰ ਦੇ ਉੱਤੇ ਇਹ ਗੱਲਾਂ ਕੀਤੀਆਂ ਸੀ ਕਿ ਅਸੀਂ ਇਹ ਚੌਵੀਆਂ ਚੌਵੀਆਂ ਘੰਟਿਆਂ 'ਚ ਮਸਲੇ ਹੱਲ ਕਰ ਦਾਂਗੇ, ਬੰਦੀ ਸਿੰਘਾਂ ਵਾਲੇ ਮਸਲੇ ਹੱਲ ਕਰ ਦਾਂਗੇ। ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹ ਆ ਜਿਹਦੀ ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ। ਔਰ ਜੇ ਮੈਂ ਸਮਝਦਾ ਅੱਜ ਪੰਜਾਬ 'ਚ ਵੀ ਸਰਕਾਰ ਇਹਨਾਂ ਦੀ ਆ ਤੇ ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆ, ਤੇ ਉਹਨੂੰ ਰਿਜੈਕਟ ਕਰਨਾ ਇਹ ਪੰਜਾਬ ਪ੍ਰਤੀ ਤੇ ਗੁਰਸਿੱਖੀ ਪ੍ਰਤੀ, ਜਿਹੜੀ ਸਿੱਖਾਂ ਪ੍ਰਤੀ ਖਾਸ ਕਰਕੇ ਪੰਜਾਬ ਦਿਆਂ ਬਾਬਤ ਇਹ ਨੀਤੀ ਕਲੀਅਰ ਹੋ ਗਈ ਆ ਕਿ ਪੰਜਾਬ ਪੱਖੀ ਨਹੀਂਗੇ, ਇਹ ਲੁੱਟ ਖਸੁੱਟ ਪੱਖੀ ਆ, ਜਿਹਦੀ ਇਹ ਸਾਖਸ਼ਾਤ ਦੇ ਤੌਰ ਦੇ ਉੱਤੇ ਇਹ ਭੁੱਲਰ ਸਾਹਿਬ ਦੀ ਜਿਹੜੀ ਆ ਉਹ ਪਰਮਾਨੈਂਟ ਪਰੋਲ ਦੀ ਜਿਹੜੀ ਉਹ ਐਪਲੀਕੇਸ਼ਨ ਰਿਜੈਕਟ ਕੀਤੀ ਇਹਨਾਂ ਨੇ। ਉਹ ਤੋਂ ਇਲਾਵਾ ਸਭ ਤੋਂ ਮਾੜੀ ਗੱਲ ਕਿ ਇਸ ਸੱਤਾ 'ਚ ਆਉਣ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਬਿਆਨ ਦੇ ਰਹੇ ਆ ਕਿ ram rahim ਚੌਵੀਆਂ ਘੰਟਿਆਂ 'ਚ ਮੈਂ ਬਰਗਾੜੀ ਕਾਂਡ ਦਾ ਮਸਲਾ ਸਾਰਾ ਹੱਲ ਹੱਲ ਕਰ ਦਊਂਗਾ। ਤੇ ਸੈਂਟਰ ਦੀ ਸਰਕਾਰ ਵੀ, ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਕਿ ਜਿਹੜੀ ਜੇਲ੍ਹ ਆ ਉਹਦੇ ਘਰੇ ਬਣਾ ਦੇਣੀ ਚਾਹੀਦੀ ram rahim ਦੇ। ਮੇਰਾ ਖਿਆਲ ਹੈ ਲਗਭਗ ਦੋ ਢਾਈ ਸੌ ਦਿਨ ਤੋਂ ਉੱਤੇ ਉਹ ਪਰੋਲ ਕੱਟ ਚੁੱਕਾ, ਤੇ ਜੇਲ੍ਹ ਹੀ ਉੱਥੇ ਉਹਦੇ ਘਰ ਬਣਾ ਦੇਣ, ਉਹਨੂੰ ਲੋੜ ਹੀ ਨਹੀਂ ਪਰੋਲ ਬਾਰ-ਬਾਰ ਜੋ ਆਉਂਦਾ ਉਹ। ਉਹ ਤਾਂ ਉਹਲੇ ਜੇਲ੍ਹ ਵੀ ਪਰੋ ਆਪਣੇ ਉੱਥੇ ਘਰੇ ਹੀ ਹੋਣਾ, ਪਰ ਇਹ ਘਰੇ ਬਣਾ ਦੇਣਾ ਚਾਹੀਦਾ। ਸਭ ਕਾਨੂੰਨ ਛਿੱਕੇ ਤੇ ਟੰਗ ਕੇ ਰੋਸ ਹੁੰਦਾ ਖਾਸ ਕਰਕੇ ਸਿੱਖਾਂ ਦੇ ਵਿੱਚ ਵੀ ਕਿਹੜੀ ਗੱਲ ਆ ਵੀ ਜਿਹੜੀ ਐਡੀ ਤੁਹਾਨੂੰ ਪਿਆਰੀ ਲੱਗਦੀ ਉਹਨੂੰ ਬਾਰ-ਬਾਰ ਪਰੋਲ ਦਿਓ। ਪਰੋਲ ਅਸੀਂ ਪਰੋਲ ਦੇ ਵਿਰੋਧੀ ਨਹੀਂ, ਕਾਨੂੰਨ ਮੁਤਾਬਕ ਪਰੋਲ ਮਿਲਦੀ ਸਾਰਿਆਂ ਨੂੰ, ਪਰ ਸਾਡੀ ਬਾਰ ਨੂੰ ਕਰੋ- ਪਰੋਲ ਦਾ ਕਾਨੂੰਨ ਕਿੱਥੇ ਜਾਂਦਾ? ਤੇ ਜੇ ਉਹਨੂੰ ਆਪਾਂ ਬਾਰ-ਬਾਰ ਬਾਰ-ਬਾਰ ਤੇ ਇਹ ਤੋਂ ਬਿਹਤਰ ਆ ਵੀ ਉਹਦਾ ਜਿਹੜਾ ਬੰਦਾ ਕੋਈ ਕਿੱਡੇ ਵੱਡੇ ਘਿਨਾਉਣੇ ਜੁਰਮਾਂ ਦੇ ਵਿੱਚ ਆ ਤੇ ਉਹਨੂੰ ਵੀ ਆਪਾਂ ਫਿਰ ਬਾਰ-ਬਾਰ ਜਿਹੜਾ ਆ ਪਰੋਲ ਦੇ ਕੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ, ਸਾਰਾ ਸਾਲ ਹੀ। ਤੇ ਜੇ ਇਦਾਂ ਰੱਖਣੀ ਆ ਤਾਂ ਫਿਰ ਉਹ ਪਰੋਲ ਉਹਨੂੰ ਪੱਕੀ ਦੇ ਕੇ ਘਰੇ ਉੱਥੇ ਬਹਾਲ ਦਿਓ, ਘਰ ਉਹਦੇ ਆਪਣਾ ਮਾੜਾ ਮੋਟਾ ਜਿਹੜਾ ਆ ਉਹ ਦੂਜਾ ਤੀਜਾ ਕਰ ਲਓ।
ਪ੍ਰਧਾਨ ਜੀ, ਰਾਜੋਆਣਾ ਦੇ
ਦੂਸਰੀ ਜਿਹੜੀ ਗੱਲ ਉਹ ਸਭ ਤੋਂ ਭੈੜੀ ਕਿ ਕੁਝ ਸਾਡੇ ਅਫੈਂਸਸ ਹੁੰਦੇ ਆ, ਜਿੱਦਾਂ ਪੱਚੀ ਚੁਰੰਜਾ ਉਨਾਹਠ ਹੋਵੇ, ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਕਿਊਸ਼ਨ ਲਈ। ਇਦਾਂ ਹੀ ਯੂਏਪੀਏ ਦੇ ਥੱਲੇ ਸੈਂਟਰ ਦੇ ਹੋਮ ਮਹਿਕਮੇ ਨੇ ਉਹਦੀ ਸੈਂਕਸ਼ਨ ਦੇਣੀ ਹੁੰਦੀ ਪ੍ਰੋਸੀਕਿਊਸ਼ਨ ਕਰਨ ਲਈ। ਇਸੇ ਤਰਜ਼ ਤੇ ਦੋ ਸੌ ਪਚਾਨਵੇਂ ਦੀ ਸੈਂਕਸ਼ਨ ਜਿਹੜੀ ਆ, ਉਹ ਪੰਜਾਬ ਦੇ ਵਿੱਚ ਜੇ ਕੋਈ ਪਰਚਾ ਦਰਜ ਹੁੰਦਾ ਤੇ ਹੋਮ ਮਿਨਿਸਟਰ ਨੇ ਤੇ ਹੋਮ ਸੈਕਟਰੀ ਨੇ ਦੇਣੀ ਹੁੰਦੀ ਆ। ਤੇ ਮੈਨੂੰ ਅੱਜ ਪਤਾ ਲੱਗਾ ਭਈ ਇਹ ਜਿਹੜੇ ਅੱਠ ਮੁਲਜ਼ਮ, ਜਿਨ੍ਹਾਂ ਦੇ ਵਿੱਚ ਮੇਨ ਆਪਣਾ ram rahim ਆ, ਉਹਦੀ ਇਕੱਲੇ ਦੀ ਸੈਂਕਸ਼ਨ ਛੱਡਤੀ, ਬਾਕੀ ਸੱਤਾਂ ਨੂੰ ਸੈਂਕਸ਼ਨ ਦੇ ਦਿੱਤੀ। ਤੇ ਅੱਜ ਕੇਜਰੀਵਾਲ ਨੂੰ ਪੁੱਛੋ ਵੀ ਜਿਹੜਾ ਦੋ ਸਾਲ ਤਿੰਨ ਸਾਲ ਪਹਿਲਾਂ ਇਹ ਲੈਕਚਰ ਕਰਦਾ ਸੀ ਵੀ ਚੌਵੀ ਘੰਟੇ ਦੇ ਵਿੱਚ ਮਸਲਾ ਹੱਲ ਕਰਾਂਗੇ, ਜੇਲ੍ਹਾਂ ਪਿੱਛੇ ਜਾਣਗੇ, ਉਹ ਜੇਲ੍ਹਾਂ ਪਿੱਛੇ ਗਏ ਤਾਂ ਹੈ, ਪਰ ਪੌਣੇ ਦੋ ਸਾਲ ਲੱਗ ਗਿਆ, ਤੁਹਾਡੀ ਸੈਂਕਸ਼ਨ ਹੀ ਨਹੀਂ ਅੱਜ ਤੱਕ ਦਿੱਤੀ। ਸੋ ਇਹ ਮਖੌਟੇ ਸਾਰੇ ਸੈਂਟਰ ਸਰਕਾਰ ਦੇ ਵੀ ਤੇ ਇਹਨਾਂ ਦੇ ਆਪ ਵਾਲਿਆਂ ਦੇ ਵੀ, ਇਹ ਸਾਰੇ ਨੰਗੇ ਹੋ ਚੁੱਕੇ ਆ। ਮੈਂ ਸਨਿਮਰ ਬੇਨਤੀ ਕਰਦਾ, ਲੋਕਾਂ ਨੂੰ ਹੋਰ ਗੁੰਮਰਾਹ ਨਾ ਕਰੋ ਧਰਮ ਦੇ ਤੌਰ ਦੇ ਉੱਤੇ। ਜਿਸ ਨੇ ਵੀ ਇਹ ਯਤਨ ਕੀਤਾ, ਉਹ ਫਿਰ ਕੰਡਿਆਂ ਵਾਂਗੂ ਰੁਲ ਗਿਆ ਤੇ ਤੁਸੀਂ ਹੁਣ ਰੁਲ ਜਾਣਾ, ਕਿਉਂਕਿ ਹਰ ਇੱਕ ਪੱਖ ਤੇ ਹਰ ਇੱਕ ਪੱਖ ਤੇ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ ਭੁੱਲਰ ਸਾਹਿਬ ਦੀ ਪਟੀਸ਼ਨ ਰਿਜੈਕਟ ਕਰ ਦਿੱਤੀ। ਫਿਰ ਇਹ ram rahim ਦੀ ਜਿਹੜੀ ਉਹ ਸੈਂਕਸ਼ਨ ਆ, ਉਹ ਪੌਣੇ ਦੋ ਸਾਲਾਂ ਦੀ ਫਾਈਲ ਦੱਬ ਕੇ ਤੁਸੀਂ ਬੈਠੇ ਆ। ਸੋ ਮੈਂ ਇਹ ਸਾਰੇ ਸਿੱਖ ਪੰਥ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਕੋਈ ਬੇਅਦਬੀ ਹੋਵੇ, ਕੋਈ ਸਿੱਖ ਪੰਥ ਦੇ ਮਸਲੇ ਹੋਣ, ਇਹਨਾਂ ਨੂੰ ਇੱਕ ਤਰਜ਼ ਤੇ ਦੇਖਿਆ ਕਰੋ, ਇੱਕ ਤਰਜ਼ ਤੇ ਇਹਨਾਂ ਨੂੰ ਵਾਚਿਆ ਕਰੋ, ਨਾ ਕਿ ਕਿਸੇ ਲਈ ਕੁਛ, ਕਿਸੇ ਲਈ ਕੁਛ। ਤੇ ਇਹ ਜਿਹੜੇ ਹੁਣ ਸਾਡੇ ਸਾਹਮਣੇ ਹੀ ਆ, ਉਹ ਸਾਰਾ ਕੁਝ ਜਿਹੜਾ ਨੰਗਾ ਹੋ ਕੇ ਸਾਹਮਣੇ ਆ ਗਿਆ।